अंदर बैठ के फिर आ जाओ, आ जाओ।
ਇੱਥੇ ਉਹਨੇ ਵੋਟ ਪਾ ਲਈ ਪਹਿਲਾਂ?
ਉਹ ਪਰਚੀ ਆਣੀ ਹੈ ਜੇ। ਆ ਗਈ ਹੈ ਪਰਚੀ, ਆ ਗਈ, ਪਾ ਲਓ ਫਿਰ।
ਵੋਟ ਪੈ ਜੇ ਫਿਰ।
ਚਲੋ ਕੋਈ ਗੱਲ ਨਹੀਂ।
ਬਿਲਕੁਲ, ਮੈਂ ਵੀ ਆਪਣੇ ਮਤਦਾਨ ਦਾ ਅਧਿਕਾਰ ਜਿਹੜਾ ਮੈਨੂੰ ਮਿਲਿਆ, ਉਹਦਾ ਇਸਤੇਮਾਲ ਕੀਤਾ ਔਰ ਸਾਰੇ ਪਰਿਵਾਰ ਵੱਲੋਂ ਅਸੀਂ ਆਪਣੀ ਵੋਟ ਪਾ ਕੇ ਬਾਹਰ ਨਿਕਲੇ ਹਾਂ। ਸੋ ਪਹਿਲੀ ਗੱਲ ਤੇ ਇਹ ਵੀ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਇਸ ਵੋਟ ਦੇ ਅਧਿਕਾਰ ਨੂੰ ਇਸਤੇਮਾਲ ਕੀਤਾ ਜਾਵੇ। ਬੜੀਆਂ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਭਾਰਤੀ ਲੋਕਾਂ ਨੂੰ ਆਜ਼ਾਦੀ ਮਿਲੀ ਹੈ ਔਰ ਇਸ ਆਜ਼ਾਦੀ ਦੇ ਬਾਅਦ ਜਿਹੜਾ ਸੰਵਿਧਾਨ ਬਣਿਆ, ਉਹਨੇ ਸਾਨੂੰ ਵੱਡੀ ਤਾਕਤ ਦਿੱਤੀ ਹੈ, ਹਰ ਨਾਗਰਿਕ ਨੂੰ ਆਪਣੇ ਵੋਟ ਦੇ ਰਾਹੀਂ ਉਹ ਆਪਣਾ ਨੁਮਾਇੰਦਾ ਚੁਣੇ। ਸੋ ਸਭ ਲੋਕਾਂ ਨੂੰ ਬੇਨਤੀ ਹੈ ਕਿ ਆਪਣੀ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਨ। ਸੋ ਬਹੁਤ ਹੀ ਪੀਸਫੁਲ ਇਲੈਕਸ਼ਨ ਜਿਹੜਾ ਹਲਕੇ ਭੋਏ 'ਚ ਚੱਲ ਰਿਹਾ। ਸਵੇਰ ਦਾ ਵੱਖ-ਵੱਖ ਪਿੰਡਾਂ 'ਚੋਂ ਰਿਪੋਰਟਾਂ ਜੋ ਮਿਲ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਦੇ ਵਲੰਟੀਅਰ, ਆਮ ਆਦਮੀ ਪਾਰਟੀ ਦੇ ਲੋਕ ਤੇ ਸਮਰਥਕ ਪੂਰੇ ਜੋਸ਼ੋ ਖਰੋਸ਼ ਦੇ ਨਾਲ, ਲੋਕਾਂ ਦੇ ਸਮਰਥਨ ਦੇ ਨਾਲ ਇਸ ਚੋਣ ਮੁਹਿੰਮ ਦੇ ਆਖਰੀ ਪੜਾਅ ਨੂੰ ਨੇਪਰੇ ਚਾੜ੍ਹਨ 'ਚ ਲੱਗੇ ਹੋਏ ਆ। ਸੋ ਭਗਵੰਤ ਮਾਨ ਸਰਕਾਰ ਦੀਆਂ 4 ਸਾਲ ਦੀਆਂ ਉਹ ਵੱਡੀਆਂ ਪੁਲਾਂਘਾਂ ਜਿਹੜੀਆਂ ਪੰਜਾਬ ਦੇ ਵਿਕਾਸ ਲਈ, ਪੰਜਾਬ ਦੇ ਜਨਮਾਨਸ ਦੀ ਸੇਵਾ ਲਈ ਉਹਨਾਂ ਨੇ ਪੁੱਟੀਆਂ, ਅੱਜ ਉਹਦਾ ਅਸਰ ਪੰਜਾਬ ਦੇ ਲੋਕਾਂ ਦੇ ਸਿਰ ਚੜ੍ਹ ਕੇ ਬੋਲ ਰਿਹਾ। ਤੋ ਵਿਸ਼ੇਸ਼ ਕਰਕੇ ਹਲਕਾ ਭੋਆ, ਜਿੱਥੇ ਕਈ ਕਈ ਵਰ੍ਹਿਆਂ ਤੋਂ ਸੜਕਾਂ ਨਹੀਂ ਸਨ ਬਣੀਆਂ, ਕਈ ਕਈ ਵਰ੍ਹਿਆਂ ਤੋਂ ਪਿੰਡਾਂ ਦੇ ਸ਼ਮਸ਼ਾਨ ਘਾਟਾਂ ਦੇ ਰਸਤੇ ਮਾੜੇ, ਕਈ ਕਈ ਸਾਲਾਂ ਤੋਂ ਜੰਝ ਘਰ ਟੁੱਟੇ ਆ। ਸੋ ਇਸ ਸਰਕਾਰ ਦੇ ਦੌਰਾਨ ਵੱਡੀ ਪੱਧਰ ਤੇ ਸੜਕਾਂ ਦਾ ਨਿਰਮਾਣ ਹੋਇਆ। ਤੁਸੀਂ ਵੀ ਦੇਖਦੇ ਹੋ ਸਾਰੇ ਪੱਤਰਕਾਰ ਭਰਾ, ਔਰ ਪਿੰਡਾਂ ਦੀ ਕਾਇਆ ਬਦਲਣ ਦੇ ਲਈ ਬਹੁਤ ਵੱਡੇ ਪੈਮਾਨੇ ਤੇ ਵਿਕਾਸ ਕਾਰਜਾਂ ਲਈ ਪੈਸੇ ਦਿੱਤੇ ਆ ਬਿਨਾਂ ਪੱਖਪਾਤ ਤੋਂ ਪੰਜਾਬ ਦੇ ਅੰਦਰ। ਔਰ 60,000 ਦੇ ਕਰੀਬ ਜਿਹੜੀ ਸਰਕਾਰੀ ਨੌਕਰੀਆਂ ਸਰਕਾਰ ਨੇ ਦਿੱਤੀਆਂ ਨੇ, ਉਹ ਵੀ ਆਪਣੇ ਆਪ 'ਚ ਇੱਕ ਮੀਲ ਪੱਥਰ ਹੈ ਕਿ ਕੋਈ ਇੱਕ ਤਰ੍ਹਾਂ ਦਾ ਵੀ ਕੋਈ ਪੈਸਾ, ਕੋਈ ਰਿਸ਼ਵਤ, ਕੋਈ ਜਿਹੜੀ ਉਹ ਭਾਈ ਭਤੀਜਾਵਾਦ ਨਹੀਂ ਹੈ। ਸੋ ਹਰ ਘਰ ਦੀ ਬਿਜਲੀ ਮਾਫ ਹੈ। ਮੈਂ ਕਹਿ ਸਕਦਾ ਕਿ ਇਹਨਾਂ ਚੋਣਾਂ ਦੇ ਅੰਦਰ ਜ਼ਿਲ੍ਹਾ ਪਠਾਨਕੋਟ ਦੇ ਅੰਦਰ ਤੇ ਖਾਸ ਕਰਕੇ ਹਲਕਾ ਭੋਆ 'ਚ ਵੱਡੀ ਗਿਣਤੀ 'ਚ ਹੁੰਜਾ ਫੇਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤ ਹਾਸਲ ਕਰਨਗੇ ਔਰ ਅਸੀਂ ਆਪਣੀ ਜ਼ਿਲ੍ਹਾ ਪਰਿਸ਼ਦ ਬਣਾਵਾਂਗੇ, ਆਪਣੀਆਂ ਸਮਿਤੀਆਂ ਦਾ ਗਠਨ ਕਰਾਂਗੇ। ਇਹਦੇ ਨਾਲ ਆਉਣ ਵਾਲੇ ਦਿਨਾਂ 'ਚ ਹੋਰ ਵਿਕਾਸ ਦਾ ਜਿਹੜਾ ਹੈ ਉਹ ਗਤੀ ਤੇਜ਼ ਹੋਏਗੀ। ਸੋ ਸਭ ਲੋਕਾਂ ਨੂੰ ਬੇਨਤੀ ਹੈ ਕਿ ਆਮ ਆਦਮੀ ਪਾਰਟੀ ਦੇ ਸਮਰਥਕਾਂ ਨੂੰ ਡਟ ਕੇ ਵੋਟ ਪਾਓ, ਆਪਣੇ ਭਲੇ ਲਈ, ਪੰਜਾਬ ਦੇ ਭਲੇ ਲਈ ਚੜ੍ਹਦੀ ਕਲਾ 'ਚ ਰਹੋ ਔਰ ਮੈਂ ਉਮੀਦ ਕਰਦਾ ਕਿ ਲੋਕ ਇਹਨਾਂ ਚੋਣਾਂ ਦੇ ਅੰਦਰ ਸਾਨੂੰ ਵੱਡਾ ਜਨ ਸਮਰਥਨ ਦੇਣਗੇ।
ਪੰਜਾਬ ਦੇ ਲੋਕਾਂ ਨੂੰ ਕੀ ਸੰਦੇਸ਼ ਦਿਓਗੇ?
ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਆਮ ਆਦਮੀ ਪਾਰਟੀ ਦੇ ਜਿੱਥੇ ਜਿੱਥੇ ਵੀ ਵਰਕਰ ਚੋਣਾਂ ਲੜ ਰਹੇ ਨੇ, ਉਹਨਾਂ ਦਾ ਸਮਰਥਨ ਕਰੋ। ਰੰਗਲਾ ਪੰਜਾਬ ਬਣਾਉਣ ਦੇ ਲਈ ਪੰਜਾਬ ਦੇ ਅੰਦਰ 3200, 3200 ਸਟੇਡੀਅਮਾਂ ਦਾ ਨਿਰਮਾਣ ਕੀਤਾ ਜਾ ਰਿਹਾ ਔਰ ਮਤਲਬ ਪੰਜ ਪੰਜ ਸੱਤ ਸੱਤ ਪਿੰਡਾਂ ਦਾ ਕਲਸਟਰ ਬਣਾ ਕੇ ਸੱਚੀ ਮੁੱਚੀ ਪੰਜਾਬ ਦੇ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਪ੍ਰਮੋਟ ਕਰਨ ਦੇ ਲਈ ਸਰਕਾਰ ਨੇ ਵੱਡੇ ਕਦਮ ਪੁੱਟੇ ਔਰ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਹੈ ਕਿ ਆਮ ਆਦਮੀ ਪਾਰਟੀ ਦਾ ਸਮਰਥਨ ਕੀਤਾ ਜਾਵੇ।